ਸਾਊਥੋਂ ਪਹਿਲਾ ਦਮ ਆਪਣੇ ਸ਼ਹਿਰ ਨਵਾਂਗੀਆਂ ਨੂੰ ਇਲਾਕਾ ਨਵਾਂਗੀਆਂ ਨੂੰ ਮਹਾਸ਼ਿਵratri ਦੇ ਸ਼ੋਭਾ ਅਭਰਦੇ ਧੀਰੀ ਦੇਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਵਾਹ ਦੇਣਾ ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਧੀਰੀ ਦੇਲਕੰਟ ਮਹਾਦੇਵ ਸੇਵਾ ਕਮੇਟੀ ਤੇ ਸ਼ਹਿਰ ਨਵਾਂਗੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮ ਧਾਮ ਨਾਲ ਗੱਡੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸ੍ਰੀ ਮੰਦਰ ਡੱਬੀ ਵਿਆਰ ਤੋਂ ਹੁੰਦੀ ਹੋਈ ਵਾਲੀਕ ਮੰਦਰ ਤੇ ਰਵੀਆ ਸੁੰਦਰ ਤੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਫਿਰ ਬਹਿਲੌਰ ਕੋ ਰੂਟ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਫਸਟ ਹੈਂਡ ਜੋ ਚੌਕ ਉਸ ਤੋਂ ਬਾਅਦ ਮਾਛਵੜਾ ਰੋਡ ਤੋਂ ਹੁੰਦੀ ਹੋਈ ਫਿਰ ਕੋਲਰ ਭੱਲੇ ਦੇ ਵਿੱਚ ਜਾ ਕੇ ਤੇ ਜੱਬੀਆਰ ਦੇ ਵਿੱਚ ਜਾ ਕੇ ਇੱਥੇ ਸਮਾਪਤੀ ਹੁੰਦੀ ਆ ਇਹਨਾਂ ਕਿਹੜਾ ਰੇਟ ਕਿੱਥੇ ਗਿਆ ਇਸ ਸ਼ੋਭਾ ਯਾਤਰਾ ਦੇ ਵਿੱਚ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ ਤਹਾਰ ਨਗਰ ਤੋਂ ਜਲੰਧਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਸ਼ਹਿਰ ਹਾਰ ਦੇ ਉਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪੜਦੇ ਪੂਰੇ ਸ਼ਹਿਰ ਨੂੰ ਦੋਲਨ ਵਾਂਗ ਸਜਾਇਆ ਹੋਇਆ ਇਹ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ 60 70 ਤਰ੍ਹਾਂ ਦੇ ਭਗਵਾਨ ਜੋਗੀ ਲੰਗਰ ਕੋਈ ਵੀ ਛੋਟ ਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੋਚੇ ਛੋਲੇ ਲਾ ਰਿਹਾ ਕੋਈ ਦੁੱਧ ਪਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੁੰਜਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਜਮਾਤੀ ਪੂਰੇ ਹਮੋਮਾ ਕੇ ਇਹ ਮਹਾਸ਼ੀਰ ਰਾਤਰੀ ਸ਼ੋਭਾ ਆਪ ਕਰਦੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਟ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਇੱਡਾ ਵੱਡਾ ਕਾਰਜ ਆ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਨਾਲ ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਰਕੰਟ ਮਹਾਦੇਵ ਦੇ ਸਾਰੇ ਸਾਡੇ ਮੈਂਬਰਾਂ ਦੀ ਜੁਗਲ ਸਾਡੇ ਸਾਥੀ ਵੀਰ ਤੇ ਕੋ ਜੀ ਹਨੀਸ਼ ਕੌਸ਼ਲ ਪਰਮਿੰਦਰ ਵਰਮਾ ਦੌਰਵ ਦੂਆ ਰੂਪਮ ਗੰਭੀਰ ਸਾਡੇ ਦੀਪਕ ਮਰਵਾਹਾ ਜੀ, ਪਰਦੇਸ਼ ਮਰਵਾਹਾ, ਜਿੰਨੇ ਵੀ ਸਾਡੇ ਮੈਂਬਰ ਨੇ ਜੁਗਰ ਕਚੋਰਤਾਨੀ ਜੀ, ਜਿੰਨੇ ਸਾਡੇ ਮੈਂਬਰ ਨੇ ਸਾਰਿਆਂ ਵੱਲੋਂ ਅਸੀਂ ਸ਼ਾਰਿ ਸ਼ਹਿਰ ਦੇ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਆ। ਉਹ ਗੱਲ ਕੱਟੀ ਜਾ ਰਹੀ ਹੈ ਕਿ ਅੱਜ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਾ ਸ਼ਿਵਰਾਤਰੀ ਦੇ ਤਿਹਾੜ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ। ਕਿਉਂਕਿ ਕੱ비 ਯਾਰ ਸ਼ਿ ਮੰਦਤੋ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਬਾਬਾ ਸ਼ਿਵ ਮੰਦਰ ਡਬੀ ਵਿਆਰ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਘੱਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਟੇ ਦੇ ਔਰ ਆਪਣੇ ਵਾਲੇ ਦੁਆਲੇ ਘਰਾਂ ਦੇ ਬਾਹਰ ਉਡੀਕ ਕਰ ਰਿਹਾ ਭਗਵਾਨ ਪੋਲੇਨਾ ਦੇ ਦਰਸ਼ਨਾਂ ਦੇ ਲਈ। ਲੋਕਾਂ ਨੂੰ ਲੱਗਦਾ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਆਓ ਭਗਵਾਨ ਕੋਲੇ ਨਾ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਪੂਰੀ ਸੰਗਤ ਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਬੱਚੇ ਨੇ ਆਪਣੀ ਸੇਵਾ ਕਰਨ ਇਸ ਲਈ ਆਪਣੇ ਸਨਾਤਨ ਧਰਮ ਦੇ ਨਾਲ ਜੁੜੋ ਔਰ ਬੁਰੀ ਸੰਗਤ ਤੋਂ ਬਚੋ ਜੈ ਭੋਲੇਨਾਥ ਹਰ ਹਰ ਮਹਾਦੇਵ ਕਰ ਰਹੇ ਹਾਂ ਮਾਝੇ ਰਾਤਰੀ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਇਹ ਜੀ ਬਹੁਤ ਪਾਵਨ ਪਵਿੱਤਰ ਤਿਹਾਰਾ ਸ਼ਿਵਰਾਤਰੀ ਦਾ ਤਿਯਾਰ ਪੂਰੇ ਭਾਰਤ ਵਿੱਚ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜ਼ਿਆਦਾ ਉਤਸ਼ਾਹ ਨਾਲ ਯਾਤਰਾ ਕੱਢੀ ਜਾਂਦੀ ਹੈ ਇਹਦੇ ਸਹਿਯੋਗ ਨਾਲ ਨੀਲਗੜ੍ਹ ਮਾਦੇਵ ਸੇਵਾ ਕਮਤੀ ਦੇ ਸਾਰੇ ਮੈਂਬਰ ਨੇ ਜੋ ਥੋੜੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੇ ਇਧਰ ਆ ਦੀ ਵਰਤ ਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਦੇ ਰਾ ਸਾਰਾ ਸ਼ਹਿਰ ਤੁਹਾਡਾ ਬਿਓਗ ਦੇ ਦੇਖਣ ਨੂੰ ਜਾਂਦਾ ਵੀ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀ ਦਾ ਸ਼ੋਅ ਹੋ ਜਾਂਦਾ ਇਹਨਾਂ ਨੂੰ ਸਾਨੂੰ ਸਹਿਯੋਗ ਸਾਰੇ თან ਮੰਨਤਾਂ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਬੈਜੇ ਦੇ ਰੂਪ ਚ ਵੀ ਦੇ ਰਹੇ ਨੇ ਹਰ ਜੋ ਜੀ ਸਾਨੂੰ ਲੋੜ ਆ ਉਹ ਲੋਕੀ ਵਾਧ ਚੜ ਕੇ ਦੇ ਰਹੇ ਨੇ ਔਰ ਅਸੀਂ ਆਪ ਕਰਦੇ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵਾਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਿਣਾ 21 ਤਰੀਕ ਦੀ ਮਹਾ ਚੜਤਰੀ ਆ ਰਹੀ ਹੈ ਉਸ ਦਿਨ ਕੀ ਕਰਦੇ ਹਾਂ ਅਸੀਂ ਉਸ ਦਿਨ ਜੀ ਚੈਲਾ ਦੇਵਾ ਕਰਾਂਗੇ ਜੀ ਸਾਡੀ ਸੰਗਤ ਸਾਰਾ ਸਾਰਾ ਜਿੱਥੇ ਚੈਲਾ ਦੇ ਵਿੱਚ ਅਸੀਂ ਕੀਤਾ ਹੋਇਆ ਜੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ ਅਸੀਂ ਨਾਲ ਵਾਧ ਚੜ ਕੇ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ